ਸਤਨਾਮ ਵਾਹਿਗੁਰੂ ਸਾਹਿਬ ਜੀ। ਪਹਿਲ ਪੁਰੀਏ ਪੁੰਡਰਕ ਵਨਾ, ਤਾਚੇ ਹੰਸ ਸਗਲੇ ਜਨਾ। ਕ੍ਰਿਸ਼ਨਾ ਤੇ ਜਾਨੂ ਹਰ, ਹਰ ਨਾਚੰਤੀ ਨਾਚਨਾ। ਪਹਿਲ ਪੁਰੀਏ ਪੁੰਡਰਕ ਵਨਾ, ਤਾਚੇ ਹੰਸਾ ਸਗਲੇ ਜਨਾ। ਕ੍ਰਿਸ਼ਨਾ ਤੇ ਜਾਨੂ ਹਰ, ਹਰ ਨਾਚੰਤੀ ਨਾਚਨਾ। ਪਹਿਲ ਪੁਰ ਸਾਬਰਾ, ਅਥੋਨ ਪੁਰਸਾ ਦਮਰਾ। ਅਸਗਾ ਅਸ ਉਸਗਾ, ਹਰ ਕਾ ਬਾਗਰ, ਨਾਚੈ ਪਿੰਦੀ ਮਹਿ ਸਾਗਰ। ਰਹਾਉ। ਨਾਚੰਤੀ ਗੋਪੀ ਜਨ, ਨਈਆ ਤੇ ਬਹਿਰੇ ਕੰਨ। ਤਰਕ ਨਾਚ ਭ੍ਰਮੀਆਂ ਚ, ਕੇਸਵਾ ਬਚਾਉਨੀ ਆਈਏ ਮਈਏ ਏਕ ਆਨ ਜੀਉ। ਪਿੰਦੀ ਉਬਕਲੇ ਸੰਸਾਰ, ਭ੍ਰਮ ਭ੍ਰਮ ਆਏ ਤੁਮਚੇ ਦੁਆਰ। ਤੂੰ ਕੁਨ ਰੇ ਮੈਂ ਜੀ ਨਾਮਾ ਹੋ ਜੀ, ਆਲਾ ਤੇ ਨਿਵਾਰਣਾ ਜਮ ਕਾਰਣ। ਤੂੰ ਕੁਨ ਰੇ ਮੈਂ ਜੀ ਨਾਮਾ ਹੋ ਜੀ, ਆਲਾ ਤੇ ਨਿਵਾਰਣਾ ਜਮ ਕਾਰਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲ ਪੁਰੀਏ ਪੁੰਡਰਕ ਵਨਾ, ਤਾਚੇ ਹੰਸਾ ਸਗਲੇ ਜਨਾ। ਕ੍ਰਿਸ਼ਨਾ ਤੇ ਜਾਨੂ ਹਰ, ਹਰ ਨਾਚੰਤੀ ਨਾਚਨਾ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾ ਪਾਵਨ ਮੁਖਵਾਕ ਸ਼੍ਰੋਮਣੀ ਭਗਤ ਭਗਤ ਨਾਮਦੇਵ ਜੀ ਦਾ ਬਖਸ਼ਿਸ਼ ਕੀਤਾ ਹੋਇਆ ਪਾਵਨ ਅੰਗ 693 ਅਤੇ 94 ਉੱਤੇ ਧਨਾਸਰੀ ਰਾਗ ਦੇ ਅੰਦਰ ਸੁਭਾਏਮਾਨ ਹੈ। ਗੁਰੂ ਪਿਆਰ ਵਾਲਿਓ, ਸੰਸਾਰ ਦੇ ਵਿੱਚ ਅੱਜ ਰਖੜੀ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਪਰ ਗੁਰਸਿੱਖ ਦੇ ਲਈ ਰਾਖਾ ਏਕ ਹਮਾਰਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਇਹ ਹਰ ਇੱਕ ਇਸਤਰੀ ਵਾਸਤੇ, ਹਰ ਇੱਕ ਪੁਰਸ਼ ਵਾਸਤੇ ਹੈ, ਹਰ ਇੱਕ ਗੁਰਸਿੱਖ ਲਈ ਹੈ। ਤੇ ਦੂਜੀ ਦਾਤ ਮੇਰੇ ਸਤਿਗੁਰੂ ਨੇ ਸਾਨੂੰ ਬਖਸ਼ੀ ਆਪਣੀ ਰੱਖਿਆ ਵਾਸਤੇ ਕਿਰਪਾਨ, ਵੀ ਜਿੱਥੇ ਵੀ ਜ਼ਰੂਰਤ ਪਵੇ ਤੇ ਇਸ ਨੂੰ ਇਸਤੇਮਾਲ ਕਰ, ਯੂਜ ਕਰ। ਤੇ ਗੁਰੂ ਨਾਨਕ ਦੇ ਘਰੋਂ ਤੇ ਇਸਤਰੀ ਵਾਸਤੇ ਵਡਿਆਈ ਮਿਲ ਗਈ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਵਡਿਆਈਆਂ ਬਹੁਤ ਮਿਲੀਆਂ ਨੇ, ਇਸ ਕਰਕੇ ਸਾਨੂੰ ਸਮਝਣਾ ਪਏਗਾ ਵੀ ਰਖੜੀ ਦਾ ਤਿਉਹਾਰ ਮਨਾਈਏ ਕਿ ਨਾ ਮਨਾਈਏ, ਕਿਉਂਕਿ ਰੱਖਿਆ ਵਾਸਤੇ ਕਿਰਪਾਨ ਹੈ, ਦੂਜਾ ਰਾਖਾ ਉਹ ਅਕਾਲ ਪੁਰਖ ਹੈ, ਤੇ ਦੋਵਾਂ ਦੇ ਵਿੱਚ ਬਰਾਬਰਤਾ ਜਦੋਂ ਅੰਮ੍ਰਿਤ ਦੀ ਦਾਤ ਲਈਏ ਤੇ ਇਸਤਰੀ ਤੇ ਪੁਰਖ ਨੂੰ ਇੱਕੋ ਢੰਗ ਨਾਲ ਮਿਲਦੀ ਹੈ ਤੇ ਇੱਕੋ ਜਿਹਾ ਮਾਣ ਸਨਮਾਨ ਮਿਲਦਾ ਏ। ਫਿਰ ਦੋਵਾਂ ਵਿੱਚ ਬਰਾਬਰਤਾ ਹੈ, ਫਿਰ ਕੌਣ ਰਖੜੀ ਬੰਨੇ ਤੇ ਕੌਣ ਬਣਾਵੇ, ਕੌਣ ਕਿਹਦੀ ਇੱਜ਼ਤ ਦਾ ਰਾਖਾ ਬਣੇ? ਜੇ ਰਾਖਾ ਹੈ ਤੇ ਉਹ ਅਕਾਲ ਪੁਰਖ। ਇਸ ਕਰਕੇ ਪਿਆਰਿਓ, ਜਿਨ੍ਹਾਂ ਦਾ ਹੈ ਉਹਨਾਂ ਨੂੰ ਮੁਬਾਰਕ ਹੋਵੇ, ਪਰ ਗੁਰਸਿੱਖ ਦੇ ਲਈ ਗੁਰਮਤਿ ਇਸ ਗੱਲ ਨੂੰ ਪ੍ਰਵਾਨ ਨਹੀਂ ਕਰਦੀ। ਭੁੱਲਾਂ ਚੁੱਕਾਂ ਦੇ ਖਿਮਾ, ਸਤਿਗੁਰ ਕਿਰਪਾ ਕਰਨ, ਸਭਨਾਂ ਦਾ ਆਵਿਆ ਗਾਵਿਆ ਸੇਵਾ ਆਪਣੇ ਦਰ ਤੇ ਪ੍ਰਵਾਨ ਕਰ ਲੈਣ ਜੀ। ਹੋਈਆਂ ਭੁੱਲਾਂ ਦੇ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।